ਵਧੀਆ ਬਣਦੀ।
ਮੈਂ ਨਹੀਂ ਦਿੰਦਾ।
ਆਹਾਂ।
ਮੇਰਾ ਨਹੀਂ ਜੀ ਕਰਦਾ।
ਮੈਂ
ਮੈਂ ਤੇ ਤੇਰੇ ਕਰਕੇ ਹੀ ਤੇ।
ਅੱਛਾ ਅੱਛਾ।
ਮੇਰਾ ਨਹੀਂ ਕੰਮ।
ਮੈਨੂੰ ਛੇ ਵਜੇ ਫਿਰਨਾ।
ਅੱਛਾ।
ਮਾਤਾ ਨੇ ਛੇ ਵਜੇ ਉਠਾ ਲਿਆ। ਉਹ ਮੱਝ ਡੇਪੀ ਖੁੱਲੀ ਆ।
ਅੱਛਾ।
ਉਹ ਮੱਝ ਸੂਣ ਵਾਲੀ ਤੇ ਵੇਖਿਆ ਤੇ ਮੈਂ ਕਿਹਾ ਕੰਮ ਬੜਾ ਖਰਾਬ ਹੈ ਤੇ।
ਹੂੰ। ਕਿੰਨੇ ਕਿੱਲੇ ਬਾਗ?
ਬਾਗ ਅਠਾਰਾਂ ਕਿੱਲੇ।
ਸਤਾਰਾਂ ਕਿੱਲੇ?
ਅਠਾਰਾਂ ਅਠਾਰਾਂ।
ਅਠਾਰਾਂ। ਇਹ ਕਿੰਨਾ ਚਿਰ ਲਾਈਫ ਹੁੰਦੀ ਇਹਦੀ?
ਇਹਦੀ ਲਾਈਫ ਦਾ ਤੇ ਪਤਾ ਨਹੀਂ, ਸੌ ਸਾਲ ਆਂਦੇ।
ਹੈ?
ਸੌ ਸਾਲ।
ਸੌ ਸਾਲ?
ਨਾਸ ਦੀ।
ਹੋਰ ਵੀਰ ਜੀ, ਡਾਹਣੇ ਤੇ ਕਈ ਪੁਰਾਣੇ ਜਿਹੇ ਹੋ ਜਾਂਦੇ ਵਿੱਚ ਆਵੇ।
ਉਹ ਕੱਟ ਦਈਦੀ ਨਾ।
ਉਹ ਫੇਰ ਪੁੰਗਰ ਪੈਂਦੇ ਗਾਂ।
ਆਵੇ ਆੜੇ ਵੱਡੇ ਵੱਡੇ ਸਾਰੇ ਵੱਡੇ ਜਾਂਦੇ।
ਸਤਿ ਸ਼੍ਰੀ ਅਕਾਲ। ਤੇ ਹੋਰ ਭਲਵਾਨ ਜੀ? ਹੋਰ ਠੀਕ ਠਾਕ ਜੀ? ਕਿੱਦਾਂ ਭਲਵਾਨ ਜੀ? ਆਓ, ਕਾਇਮ ਹੋ ਜਾ ਅੱਜ, ਠੀਕ ਹੈ।
ਚਲੋ ਗਰਾਊਂਡ 'ਚ ਤਾਂ ਅਸੀਂ ਆ ਹੀ ਜਾਣਾ ਸੀ, ਤੁਸੀਂ ਅੱਜ ਅੱਗੇ ਹਵਾ ਨਹੀਂ ਉੱਤੋਂ ਤੁਸੀਂ ਭੀੜ ਪਾਤੀ।
ਕੋਈ ਨਹੀਂ, ਕੋਈ ਨਹੀਂ।
ਬੜੇ ਚਿਰ ਦੇ ਅਸੀਂ ਤੇ ਪਿੰਡ ਫੇਰ ਆਏ ਭਲਵਾਨ ਕਰਕੇ ਸਾਰਾ।
ਲੈ ਤੇਰਾ ਹੈ।
ਪਹਿਲਾਂ ਅਸੀਂ ਗਏ ਉਹ ਵੀਰ ਦੇ ਘਰੇ, ਦੂਜੇ ਦੇ ਭਿੰਦੇ ਵੀਰ ਦੇ ਘਰੇ, ਬਾਅਦ ਚ ਅਸੀਂ ਗਏ ਅਸੀਂ ਇੱਧਰ ਉਹ ਹੋਰ ਕਿਤੇ ਵੇਖਣ।
ਅੱਛਾ, ਅਸੀਂ ਤਾਂ ਲੁਕੇ ਹਾਂ, ਤੁਸੀਂ ਫੇਰ ਲੱਭ ਲਿਆ ਗੁਰੂ। ਵਾਲੇ ਸ਼ੈਤਾਨ ਦੇ ਕਿਹੜੇ ਪਿੰਡੋਂ ਆਏ ਜੇ?
ਪੰਜ ਵੜੋ।
ਉਹ ਤੇਰਾ ਇਹ ਪਿੰਡ ਵੀ ਤੁਹਾਡੇ ਦੂਰ ਸੀ ਤੇ।
ਤੁਹਾਡੇ ਪਿੰਡ ਥਾਣੀ ਲੰਘ ਕੇ ਆਏ ਆ।
ਉਹ ਬੜਾ ਰੌਲਾ ਰੱਪਾ ਜਿਹਾ, ਕੁੜੀਆਂ ਗੱਡੀਆਂ ਟੂੰ ਟੂੰ ਕਰਦੀਆਂ ਜਾਂਦੇ ਆ। ਕੁੱਤੀ ਚੀਕਾ ਜਿਹਾ ਸੀ, ਉਹ ਕੀ ਹਿਸਾਬ ਕਿਤਾਬ ਸੀ, ਕੌਣ ਆਇਆ ਹੈ? ਅੱਛਾ।
ਕਾਹਲੀ ਜੀ ਪੈਣ ਲੱਗ ਪੈਂਦੀ ਨਾ।
ਹਾਂ।
ਉਹ ਤਾਂ ਕਰਕੇ ਮੈਂ ਕਿਹਾ ਵੀ ਹਰਦੀਪ ਕਹੂਗਾ ਸਹੁਰਿਆਂ ਦੇ ਗਿਆ ਤੇ ਸਹੁਰਿਆਂ ਨੇ ਇੱਜ਼ਤ ਨਹੀਂ ਕੀਤੀ।
ਹਾਂ।
ਹੈਂ, ਉਹ ਅਸਲ 'ਚ ਆ- ਆਪਣਾ ਘੱਟ ਜੀ ਕਰਦਾ ਤੇ ਉਹਨਾਂ ਦਾ ਜ਼ਿਆਦਾ ਕਰਦਾ ਸੀ।
ਉਹ ਤੇ ਬੜਾ ਤੇ।
ਆਹੋ, ਆ ਲਿਆਏ ਆਪਦੇ ਕਰਕੇ ਹੀ ਉਹ।
ਆ ਉਹ
ਆਪਣਾ ਬਹਾਨਾ ਹੀ, ਪਰ ਪ੍ਰਾਹੁਣੇ ਦਾ ਬਹਾਨਾ ਸੀ।
ਸਹੀ ਗੱਲ, ਉਹ ਕਹਿੰਦਾ ਨਾ ਵੀ ਕਿਹਦਾ ਆ, ਕਿਹਦਾ ਰੱਜ ਦਾ ਆਪਣਾ ਆ।
ਆਹੋ, ਇਦਾਂ ਹੀ ਪ੍ਰਾਹੁਣਿਆਂ ਦਾ।
ਗੱਲ।
ਨਹੀਂ ਜੀ, ਨਹੀਂ ਕਰਦਾ। ਅਸਲ 'ਚ ਜਿਹੜਾ ਬੰਦਾ ਗਿੱਜਾ ਨਾ ਰੋਜ਼, ਉਹਨੂੰ ਉਹਨੂੰ ਬੈਨੀਫਿਟ ਹੈ ਸ਼ਰਾਬ ਪੈਗ ਪੁੱਗ ਲਾਉਣ ਦਾ, ਤੇ ਜਿੰਨੇ ਜਿੰਨੇ ਕਿਤੇ ਕਿਤੇ ਪੀਣੀ ਹੈ ਉਹਨੂੰ ਕਰਦੀ ਹੈ ਖਰਾਬ, ਉਹਨੂੰ ਉਹਨੂੰ ਡੱਕਦੀ ਹੈ ਵੀ ਨਾ ਇਹ ਬੰਨੇ ਜਾ, ਸਰੀਰ ਡੱਕਦਾ।
ਹਾਂਜੀ, ਸਹੀ ਗੱਲ।
ਹਾਂ, ਬਾਕੀ ਮਹਾਰਾਜਾ ਜੇ ਬਚੇ ਆ ਬਚੇ ਯਾਰ, ਬਚਾਈ ਰੱਖੇ।
ਇਹ ਬਚਣਾ ਚਾਹੀਦਾ।
ਉਹ ਨਹੀਂ, ਫਾਇਦਾ ਨਹੀਂ ਕੋਈ ਇਹਨਾਂ ਚੀਜ਼ਾਂ ਦੇ ਵਿੱਚ।
ਹਾਂਜੀ ਹਾਂਜੀ।
ਮੰਨ ਕੇ ਚੱਲ ਵੀ ਪਹਿਲੋਂ ਜਦੋਂ ਇਕੱਠੇ ਹੁੰਨੇ ਸਾਰੇ ਬਾਹਰ ਬਹਿ ਬੂ ਕੇ ਖਾ ਪੀ ਕੇ ਜਾਈਦਾ ਹੁੰਦਾ, ਚਲੋ ਮੀਟ ਮੂਟ ਖਾ ਲੈਣਾ। ਹੁਣ ਤੇ ਮੈਂ ਉਹ ਵੀ ਕੰਮ ਬੰਦ ਕਰਤਾ, ਮੈਂ ਤੇ ਨਹਾਉਂਦਾ ਵੀ ਨਹੀਂ ਇੱਥੇ ਤੇ ਅ, ਅ, ਜਿੱਥੇ ਮੈਚ ਹੁੰਦਾ ਉੱਥੇ ਪੈਸੇ ਪੂਸੇ ਵੰਡ ਕੇ ਤੇ ਚਲੋ ਭਈ ਘਰੇ ਜਾ ਕੇ ਚੱਲੀਏ ਛੇਤੀ ਛੇਤੀ ਘਰੇ। ਘਰੇ ਜਾ ਕੇ ਆਪਦਾ ਰੋਟੀ ਪਾਣੀ ਖਾਈਦਾ। ਇੱਕ ਇੱਕ ਹਦਾਇਤ ਵੀ ਹੈ ਨਵਿਆਂ ਪਲੇਅਰਾਂ ਨੂੰ ਵੀ, ਜੇ ਤੇ ਪੂਰਾ ਰਹਿਣਾ ਰੇਸ ਦੇ ਵਿੱਚ ਲੰਮੀ ਕੌਡੀ ਖੇਡਣੀ ਆ ਤੇ ਪਾਉ ਆਦੇ ਘਰੇ ਰੋਟੀ ਪਾਣੀ ਖਾਓ ਜਾ ਕੇ।
ਹਾਂਜੀ।
ਤੁਸੀਂ ਰੈਸਟੋਰੈਂਟ ਤੇ ਬਹਿ ਕੇ ਖਾਂਦੇ ਜੇ, ਕੀ ਉਹਨਾਂ ਵਿੱਚ ਪਾਇਆ ਕੀ ਨਹੀਂ ਪਾਇਆ, ਉਹ ਚੀਜ਼ ਥੋੜੀ ਆ। ਇੱਕ ਜ਼ੋਰ ਲੱਗੇ ਹੁੰਦੇ ਆਪਣੇ ਹਨਾ, ਤੇ ਇੱਕ ਕੁੜੀਆ ਚੀਜ਼ ਵਿੱਚ ਨਹੀਂ ਪਤਾ ਕਿਹੜੀਆਂ ਚੀਜ਼ਾਂ ਪਾਈਆਂ, ਮੈਦਾ ਆਪਾਂ ਖਾਈ ਜਾਂਦੇ ਰੋਟੀਆਂ ਦੇ ਵਿੱਚ, ਉਹ ਨੁਕਸਾਨ ਹੈ, ਮਾ ਨੁਕਸਾਨ ਆ।
ਹਾਂਜੀ ਹਾਂਜੀ। ਆ ਮਸਾਲੇ ਵੀ ਪਤਾ ਨਹੀਂ ਲੱਗ ਸਕਦਾ ਕਿਹੜੇ ਪਾਏ ਕਿਹੜੇ ਨਹੀਂ।
ਹਾਂ, ਪਲੇਅਰ ਬੰਦੇ ਨੂੰ ਤੇ ਪਲੇਅਰ ਬੰਦੇ ਨੂੰ ਚਾਹੀਦਾ ਘਰੇ ਰੋਟੀ ਖਾਵੇ, ਆਪਦਾ ਤੜਕਾ ਛੜਕਾ ਲਾ ਕੇ ਘਰਦਿਆਂ ਨੇ ਬਸ, ਫੇਰ ਮੱਲ ਪਲਦਾ ਵਾ।
ਮੈਂ ਕਿਹਾ ਹਾਂਜੀ ਸਹੀ।
ਮੱਲ ਕਵੇ ਕਿ ਬਾਹਰ ਢਾਬਿਆਂ ਤੇ ਬਹਿ ਕੇ ਪਲ ਜੇ, ਉਹ ਮੱਲ ਨਹੀਂ ਪਲਦੇ ਢਾਬਿਆਂ ਤੇ।
ਢਾਬੇ ਦੇ ਡਰਾਈਵਰਾਂ ਵਾਸਤੇ ਆ, ਮੱਲਾਂ ਵਾਸਤੇ ਥੋੜਾ।
ਆਹ ਮੱਲਾਂ ਵਾਸਤੇ ਨਹੀਂ, ਮੱਲਾਂ ਵਾਸਤੇ ਪਾਉ ਘਰੇ ਜਾ ਕੇ ਕਰਾਂ ਤੜਕਾ ਛੜਕਾ ਲੱਗਾ ਹੋਵੇ ਫੇਰ ਫੇਰ ਗੱਲ ਬਣਦੀ ਹੈ।
ਮੈਂ ਕਹਿੰਦਾ ਰਾਤੀ ਤਾਂ ਅਸਤੀਆਂ ਹੀ ਬੜੀਆਂ ਹੋ ਗਈਆਂ, ਅਸਤੀਆਂ ਹੀ ਬੜੀਆਂ ਹੋ ਗਈਆਂ।
ਹੈਂ ਹੂੰ
ਮੇਰਾ ਤਾਂ ਉਹ ਆ- ਮੈਨੂੰ ਗੱਲ ਚੇਤੇ ਆ ਗਈ ਭਲਵਾਨ ਜੀ, ਵੀ ਜਿਹੜਾ ਉਹ ਅਲਗੋਂ ਕੋਠੀ ਵਾਲਾ ਵਿਚਾਰਿਆਂ ਦਾ ਕੰਮ ਬਣਿਆ।
ਹੂੰ ਕਿਹੜਾ ਉਹ
ਅਲਗੋਂ ਕੋਠੀ ਵਾਲਾ ਇੱਕ ਚੋਰੀ ਦਾ ਫੜਿਆ ਗਿਆ ਬੰਦਾ, ਵਿਚਾਰੇ ਦੋਵੇਂ ਚਾਚਾ ਭਤੀਆ ਸੰਸਕਾਰ ਕਰਕੇ ਤੇ ਅਸਤੀਆਂ ਪਾਉਣ ਗਏ ਗੋਇੰਦਵਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੱਕਰ ਵਾਲਾ ਕੀ ਹੈ ਰਾਜਾ, ਉਹ ਨਾ ਕਿਤੇ ਨਾ ਦੋਵੇਂ ਚਾਚਾ ਭਤੀਆ ਫੜੇ ਫੜੇ ਸੀ ਤੇ ਜਿਸ ਤਰ੍ਹਾਂ ਹੁਣ ਹੋਰ ਮਹਾਰਾਜ ਕਿੱਦਾਂ ਜੀ,
ਹਾਂਜੀ ਹਾਂਜੀ। ਅੱਜ ਅਸੀਂ ਯਾਰ ਵਧੀਆ ਵਧੀਆ ਭਾਜੀ, ਵਧੀਆ ਵਧੀਆ ਵਧੀਆ। ਚਲੋ ਪੁੱਤ, ਤਿਆਰ ਹੋਣ ਦੋ। ਚਲੋ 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 ਮੇਰਾ ਭਰਾ, ਮਾਰੋ ਮਾਰੋ ਛਾਲ।
ਉਹ ਨਾ ਚਾਚਾ ਭਤੀਆ ਫੜੇ ਤੇ ਪੁਲਿਸ ਵਾਲਿਆਂ ਨੇ ਕਿਤੇ ਉਹਨਾਂ ਨੂੰ ਫੋਨ ਕਰਤਾ ਵੀ ਤੁਹਾਡਾ ਜਿਹੜਾ ਭਤੀਆ ਇਦਾਂ ਆ ਨਾਂ ਤੇ ਉਹ ਪੂਰਾ ਹੋ ਗਿਆ ਤੇ ਉਹਨੂੰ ਲੈ ਜਾਓ।
ਹਾਂਜੀ।
ਇਹੋ ਗੱਲ ਸੀ ਨਾ, ਆਹ ਲੈ ਜਾਓ ਉਹਨੂੰ।
ਹਾਂਜੀ ਹਾਂਜੀ।
ਹੈਲੋ।
ਤੇ ਉਹ ਘਰ ਦੇ ਤੇ ਲੈ ਗਏ ਤੇ ਜਦੋਂ ਜਾ ਕੇ ਮਿਲੇ ਤੇ ਪੁਲਿਸ ਵਾਲਾ ਕਹਿੰਦਾ ਵੀ ਇਹਦੀ ਕੰਡੀਸ਼ਨ ਬੜੀ ਖਰਾਬ ਹੈ, ਇਹਨੂੰ ਖੋਲ੍ਹਿਓ ਨਾ ਤੇ ਇਦਾਂ ਹੀ ਸੰਸਕਾਰ ਕਰ ਦਿਓ ਉਹਦਾ। ਉਹ ਕਹਿੰਦੇ ਵੀ ਠੀਕ ਹੈ, ਚਲੋ ਠੀਕ ਹੈ। ਉਹ ਜਿਹੜੇ ਬੰਦੇ ਖੇਮ ਕਰਨ ਵਾਲੇ ਤੇ ਉਹਨਾਂ ਨੇ ਉਦਾਂ ਹੀ ਫੜਿਆ ਉਹਨੂੰ ਤੇ ਲੈ ਗਏ ਤੇ ਉਦਾਂ ਹੀ ਉਹਨਾਂ ਨਵਾਇਆ ਨੁਵਾਇਆ ਹੋਣਾ ਤੇ ਖੋਲ੍ਹਿਆ ਹੋਣਾ ਤੇ ਸੰਸਕਾਰ ਕਰਤਾ। ਸੰਸਕਾਰ ਕਰਤਾ ਤੇ ਉਹ ਜਦੋਂ ਅਗਲੇ ਉਹਨਾਂ ਫੁੱਲ ਫੁੱਲ ਪਾਉਣ ਜਾਣਾ ਸੀ ਤੇ ਉਹ ਗੋਇੰਦਵਾਲ ਫੁੱਲ ਪਾਉਣ ਚੱਲ ਗਏ।
ਹਾਂਜੀ
ਤੇ ਗੋਇੰਦਵਾਲ ਫੁੱਲ ਪਾਉਣ ਗਏ ਤੇ ਕਹਿੰਦੇ ਵੀ ਹੁਣ ਫੁੱਲ ਪਾਉਣ ਤੇ ਆਏ ਹੀ ਆਏ ਆ ਤੇ ਚੱਲ ਚਾਚੇ ਨੂੰ ਮਿਲ ਚੱਲੀਏ ਜੇਲ੍ਹ 'ਚ, ਵੀ ਚਾਚੇ ਨੂੰ ਕਹਿੰਦੇ ਵੀ ਚਾਚਾ ਮਾੜਾ ਕੰਮ ਹੋਇਆ ਵੀ ਆਪਣਾ ਭਤੀਜਾ ਏਦਾਂ ਪੂਰਾ ਹੋ ਗਿਆ।
ਹਾਂਜੀ।
ਤੇ ਉਹਦਾ ਨਾਂ ਪਤਾ ਨਹੀਂ ਕੀ ਸੀ, ਨਿਰਮਲ ਸਿੰਘ ਪਤਾ ਨਹੀਂ ਕੀ ਨਾਂ ਸੀ। ਉਹ ਜਾ ਕੇ ਕਹਿੰਦੇ ਚਾਚਾ ਮਾੜਾ ਆ ਨਿੰਮੇ ਵੱਲੋਂ ਵੀ ਏਦਾਂ ਭਤੀਜਾ ਆਪਣਾ ਏਦਾਂ। ਕਹਿੰਦਾ ਕੁੜੀ ਆ ਕਿਹੜਾ ਨਿੰਮਾ, ਨਿੰਮਾ ਤੇ ਬੈਠ ਕੇ ਸੁੱਤਾ ਇਹ, ਤੁਸੀਂ ਭੈਣ ਤੋਂ ਕਿਹਦੇ ਫੁੱਲ ਪਾਈ ਤੁਸੀਂ ਕਿਹਦੇ ਫੁੱਲ ਪਾਈ ਜਾਂਦੇ ਜੇ? ਕਹਿੰਦਾ ਨਿੰਮਾ ਸਾਨੂੰ ਪੁਲਿਸ ਵਾਲਿਆਂ ਕਿਹਾ ਵੀ ਨਿੰਮਾ ਪੂਰਾ ਹੋ ਗਿਆ। ਤੇ ਬਾਕੀ ਗਾੜੀ ਹਰਦੀਪ ਦੱਸੂਗਾ। ਹਰਦੀਪ ਕੀ ਚੱਕਰ ਮੁੜ ਕੇ?
ਚੱਕਰ ਕੀ, ਉਹ ਭਲਵਾਨ ਜੀ ਵਿਚਾਰੇ ਕਰਕੇ ਫੁੱਲ ਅਸਤੀਆਂ ਪਾਏ, ਚਾਚੇ ਕੋਲ ਪੁੱਛਿਆ ਤੇ ਚਾਚਾ ਕਹਿੰਦਾ ਕੰਜਰ ਦੇ ਆ ਕੌਣ ਮਰ ਗਿਆ ਆਪਣਾ? ਜੋ ਕਹਿੰਦੇ ਉਹ ਕਹਿੰਦਾ ਉਹ ਤਾਂ ਇੱਥੇ ਸੁੱਤਾ ਮੇਰੀ ਬੈਰਕ 'ਚ, ਤੇ ਤੁਸੀਂ ਕਿਹਦੀਆਂ ਅਸਤੀਆਂ ਪਾਏ ਜੇ?
ਹਾਂ
ਉਹ ਵਿਚਾਰੇ ਦਾ ਪੰਜਾਹ ਹਜ਼ਾਰ ਰੁਪਈਆ ਵੀ ਲੱਗ ਗਿਆ ਤੇ ਬੰਦਾ ਹੋਰ ਕਿਸੇ ਦਾ ਫੂਕ ਆਏ ਆ। ਅਸਤੀਆਂ ਵੀ ਪਾਏ ਰੋਡ ਪੇਟਰ ਨੂੰ ਉਹਨਾਂ ਦਾ ਘਰ ਪਿਆ ਰਿਹਾ ਜੇ। ਤੇ ਸਰਕਾਰ ਨੂੰ ਤਾਂ ਚਾਹੀਦਾ ਨਾ, ਉਹਨਾਂ ਦਾ ਵਿਚਾਰੇ ਦਾ ਨੁਕਸਾਨ ਬੜਾ ਤਗੜਾ ਹੋ ਗਿਆ ਜੀ।
ਤੇ ਨਹੀਂ, ਉਹ ਜਿਹੜਾ ਜਿਹੜਾ ਅਸਲ 'ਚ ਬੰਦਾ ਬੰਦਾ ਹੈਗਾ ਕਿੰਨਾ ਦਾ ਜਿਹੜਾ ਪੂਰਾ ਐਚਵਾਰਾ ਜੇਲ੍ਹ 'ਚ,
ਉਹ ਹੁਣ ਧਰਨਾ ਲਾ ਕੇ ਬਹਿ ਗਿਆ ਵੀ ਸਾਡਾ ਜਾਨ ਬੰਦਾ ਦੋ।
ਉਹ ਨਹੀਂ ਨਹੀਂ, ਹੁਣ ਉਹ ਦੂਜੀ ਪਾਰਟੀ ਜਿਨ੍ਹਾਂ ਦਾ ਬੰਦਾ ਸੀ ਉਹਨਾਂ ਤੋਂ ਤੇ ਬੰਦਾ ਪਹੁੰਚਿਆ ਨਾ, ਤੇ ਬੰਦਾ ਤੇ ਹੋਰ ਕਿਸੇ ਨੇ ਸੰਸਕਾਰ ਕਰਤਾ, ਜਿਨ੍ਹਾਂ ਦਾ ਬੰਦਾ ਉਹਨਾਂ ਲਾਇਆ ਹੁਣ ਧਰਨਾ।
ਅਸੀਂ ਤਾਂ ਉਹਨਾਂ ਲਾਤਾ ਜੀ, ਉਹ ਕਹਿੰਦੇ ਅਸੀਂ ਤਾਂ ਆਪਣੇ
ਤੇ ਧਰਨਾ ਤੇ ਫਿਰ ਉਹਨਾਂ ਦਾ ਵੀ ਧਰਨਾ ਬਣਦਾ ਜਿਨ੍ਹਾਂ ਨੇ ਪੰਜਾਹ ਸੱਠ ਹਜ਼ਾਰ ਰੁਪਏ ਖਰਚਾ ਕਰ ਲਿਆ ਆਪਦਾ।
ਉਹ ਚਾਹੀਦਾ ਜੀ, ਉਹ ਜੇਲ੍ਹ ਪ੍ਰਸ਼ਾਸਨ ਨੂੰ ਦੇਣਾ ਚਾਹੀਦਾ ਵਾ, ਜਿੰਨਾ ਵਿਚਾਰਿਆਂ ਨੇ ਜਾਇਜ਼ ਰੋਡ ਪਿੱਟਣ ਗੁਰੂ, ਇੱਕ ਚੂਚਾ ਮਰ ਜੇ ਜਾਂ ਆਪਣਾ ਕੁੱਤਾ ਮਰ ਜੇ ਰੋਣ ਆ ਜਾਂਦਾ।
ਨਹੀਂ ਵੀ ਇੱਕ ਗੱਲ ਵੇ ਵੀ ਪੁਲਿਸ ਵਾਲੇ ਯਾਰ ਇੰਨਾ ਘਟੀਆ ਵੇ ਪ੍ਰਸ਼ਾਸਨ ਆਪਣਾ, ਵੀ ਪਤਾ ਹੀ ਨਹੀਂ ਲੱਗਾ ਵੀ ਬੰਦਾ ਕੌਣ ਹੈ ਕੌਣ।
ਹਾਂਜੀ, ਤੇ ਜੇ ਆ ਉਹਨਾਂ ਦਾ ਬਾਬੇ ਕੋ ਸਮੱਗਰੀ ਲਿਖਾ ਲਈ ਵੀ ਅਖੰਡ ਪਾਠ ਸਾਹਿਬ ਪਾਉਣਾ, ਉਹਦੇ ਟੈਂਟ ਲਾਉਣ ਨੂੰ ਫਿਰਦੇ ਵੀ ਕਿੱਧਰ ਲਾਈਏ।
ਓਏ ਰੱਬਾ ਮੇਰੇ, ਕੀ ਬਣੂਗਾ ਓਏ।
ਵੇਖ ਲਓ ਆ ਹੋਇਆ ਤਾਂ ਬਹੁਤ ਮਾੜਾ, ਤੇ ਬਾਕੀ ਕੀ ਕਰੀਏ ਹੁਣ ਸਰਕਾਰਾਂ ਦਾ ਹਾਸਾ ਵੀ ਆਉਂਦਾ ਇਹ ਗੱਲ ਦਾ।
ਹੂੰ ਇਹ ਤੇ ਇਹ ਤੇ ਮੈਨੂੰ ਮੈਨੂੰ ਯਾਦ ਆ, ਆਪਾਂ ਹਕੀਕਤ ਨਹੀਂ ਦੱਸੀ, ਇਹ ਕਮੇਡੀ ਦੱਸੀ ਆ। ਉਹ ਜਿਸ ਤਰ੍ਹਾਂ ਬੁੱਢੇ ਵਾਲੀ ਨਹੀਂ ਕਮੇਡੀ, ਉਹ ਸ਼ਹਿਰੋਂ ਕਿਤੇ ਉਹਨਾਂ ਦਾ ਬੁੱਢਾ ਪੂਰਾ ਹੋ ਗਿਆ ਤੇ ਸ਼ਹਿਰੋਂ ਲਈ ਆਉਣ, ਉਹ ਕਹਿੰਦੇ ਵੀ ਪਿੱਛੇ ਤੇ ਬ- ਬਾਪੂ ਤੋਂ ਬੈਠਾ ਨਹੀਂ ਜਾਣਾ, ਵੀ ਸਿੱਧਾ ਕਰਕੇ ਖੜਾਂਗੇ ਵੀ ਭੀੜ ਪੈਣੀ, ਬਾਪੂ ਨੂੰ ਅਗਲੇ ਬੰਨੇ ਬਹਾ ਕੇ ਤੇ ਬੈਲਟ ਲਾ ਦਿਓ। ਉਹਨਾਂ ਬਾਪੂ ਨੂੰ ਅਗਲੇ ਬੰਨੇ ਬੈਲਟ ਲਾ ਕੇ ਤੇ ਬਹਾਤਾ। ਉਹ ਜਦੋਂ ਲਈ ਆਉਣ ਤੇ ਉਹ ਕਿਤੇ ਐਕਸੀਡੈਂਟ ਹੋ ਗਿਆ, ਗੱਡੀ ਛਪੈਦੇ ਛਪੈਦੇ 'ਚ ਵੱਜ ਗਈ ਤੇ ਉਹ ਸ- ਦੂਜਿਆਂ ਨੂੰ ਸੱਟਾਂ ਸੁੱਟਾਂ ਲੱਗ ਗਈਆਂ ਥੋੜਾ ਜਿਹਾ, ਤੇ ਇੱਕ ਨੇ ਚੁੱਕਿਆ, ਕਹਿੰਦੇ ਬੁੱਢਾ ਬੜਾ ਸੀਰੀਅਸ ਹੈ, ਬਾਪੂ ਹੈ, ਬਾਪੂ ਬੜਾ ਸੀਰੀਅਸ ਹੈ। ਬਾਪ ਦੂਜਿਆਂ ਨੂੰ ਪੁੱਛਿਆ ਨਹੀਂ ਜਿਨ੍ਹਾਂ ਨੂੰ ਸੱਟਾਂ ਲੱਗੀਆਂ, ਉਹਨਾਂ ਬਾਪੂ ਚੁੱਕਿਆ, ਬਾਪੂ ਚੁੱਕ ਕੇ ਸ਼ਹਿਰ ਲੈ ਗਏ ਉਹ ਐਂਬੂਲੈਂਸ ਵਾਲੇ, ਉਹ ਸ਼ਹਿਰ ਲੈ ਗਏ ਬਾਪੂ ਤੇ ਜਾ ਕੇ ਉਹਦਾ ਕਹਿੰਦੇ ਵੀ ਬਾਪੂ ਦਾ ਐਕਸਰਾ ਕੀਤਾ, ਕਹਿੰਦੇ ਇਹ ਇਹਦੇ ਪਿੱਤੇ 'ਚ ਪੱਥਰੀ ਆ।
ਬਾਪੂ ਚੁੱਕ ਕੇ ਸ਼ਹਿਰ ਲੈ ਗਏ ਮਰੇ ਦੇ।
ਉਹ ਕਹਿੰਦੇ ਓਏ ਤੁਸੀਂ ਸਾਡਾ ਬਾਪੂ ਦੇ ਦਿਓ, ਇਹ ਇਹ ਆ ਪੱਥਰੀ ਆਪੇ ਫੁੱਲਾਂ ਜਾ।
ਪਤਰੀ ਪਤਰੀ ਫੁੱਲਾ ਜਾ ਕੇ।
ਓ ਬੱਲੇ ਬੱਲੇ, ਬੜੇ ਕੁੜੀ ਓਏ ਬੱਲੇ, ਬੜਾ ਕੁੜੀ ਹਾਸਾ ਗਈ ਰਾਉਂਦਾ ਭੈਣ ਚੋਦ ਵੀ।
ਹਾਂ, ਉਹਨਾਂ ਗਰੀਬਾਂ ਦਾ ਨਜਾਇਜ਼ ਭਲਵਾਨ ਜੀ
ਹਾਂ। ਨਹੀਂ ਉਹ ਤੇ ਇਹ ਤੇ ਸੱਚੀ ਘਟਨਾ ਹੋਈ ਨਾ ਫਿਰ, ਇਹ ਸੱਚੀ ਹੈ ਘਟਨਾ ਜਿਹੜੀ?
ਘਟਨਾ ਸੱਚ- ਸੱਚੀ ਹੈ ਮੱਲ ਜੀ। ਬਾਕੀ ਵੇਖੋ ਵੀ ਗੱਲ ਵੀ ਕਿੱਡੀ ਮਾੜੀ ਆ, ਉਹਨਾਂ ਗਰੀਬਾਂ ਦਾ ਨਜਾਇਜ਼ ਚਾਲੀ ਪੰਜਾਹ ਹਜ਼ਾਰ ਲਵਾਤਾ, ਮਾੜੀ ਗੱਲ ਆ ਨਾ।
ਨਹੀਂ ਚਲੋ ਇਹ ਤੇ ਗੱਲ ਮਾੜੀ ਹੋਈ, ਬੰਦਾ ਨਾ ਚਲੋ ਵਾਹਿਗੁਰੂ ਕਿਸੇ ਦਾ ਜੀ ਨਾ ਜਾਵੇ, ਪਰ ਗੱਲ ਵੇ ਕਿ ਪੁਲਿਸ ਵਾਲੇ ਨੇ ਕਿਹਾ ਵੀ ਇਹਦਾ ਮੂੰਹ ਨਾ ਵੇਖਿਓ ਕਿ ਚੱਕਰ ਕੀ ਬਣਿਆ ਉੱਥੇ, ਵੀ ਉਹ ਉਹਨਾਂ ਲਿਖ ਲਿਖਤ ਪੜ੍ਹ ਚ ਹੀ ਗਲਤੀ ਹੋਈ ਹੋਊਗੀ।
ਪੂਰੀ ਗਲਤੀ ਆ ਤੇ।
ਅਮਰੂਦ।
हाँ जी, आना खत्म होता है तो वो चल पड़ता है, फिर चाली फिर तब तक लेगा सेवा नाश्ता, फिर गोली गाड़ी चालू हो जाता है।
ਇਹ ਕਿੰਨੇ ਇੱਕ ਕਿੱਲਾ ਕਿੰਨੇ ਪੈਸੇ ਦੇ ਜਾਂਦਾ?
अब तो सर व्यापारी को पता होगा।
ਤੁਹਾਨੂੰ ਆਈਡੀਆ?
ਲੱਖ
अब आइडिया तो नहीं है, यहाँ तो माल है, यहाँ से भर के जाता है।
ਹਾਂ।
माल भर के जाता है, वो गाड़ी गोदाम हैगा, वो तो पैकिंग होके गाड़ी भेजता है।
ਮੈਂ ਤੁਹਾਨੂੰ ਪਤਾ ਤੇ ਹੋਊਗਾ ਫਿਰ ਵੀ ਵੀ ਇੰਨੇ ਕੁ ਦਾ ਹੋ ਜਾਂਦਾ।
नहीं, माल तो निकलता है यहाँ से, माल तो कम से कम चार सौ पाँच सौ पेटी करीब निकल जाता है एक किले में।
एक किले में?
हाँ हाँ, अगर अंधेरी अंधेरी ना आवे तो वो तो अब कुदरत का देना है। अब गाड़ी क्या रेट लगेगा, मंडी का क्या बिकेगा तो हम
ਇਹ ਕਿੰਨਾ ਪੁਰਾਣਾ ਇਹ?
ये ये कम से कम साठ सत्तर साल हो गया।
ਇਹਨੂੰ ਬਾਗ ਨੂੰ?
हाँ हाँ।
ਸੱਠ ਸੱਤਰ ਸਾਲ ਹੋ ਗਏ ਆ।
ਮੇਰੇ ਕੋਲ ਜੰਮਣ ਤੋਂ ਪਹਿਲਾਂ ਦਾ ਹੀ ਸਾਡਾ। ਆਹੋ, ਇਹਦਾ ਪਿਓ ਜੰਮਣ ਦਾ ਜਦੋਂ।
ਆ ਦਹੀਂ ਭੁਜੀਆ ਬੜਾ ਪੁਰਾਣਾ ਯਾਰ।
ਬਾਪੂ ਬੜਾ ਜਵਾਨੀ ਹੋਣਾ ਜਦੋਂ ਬਾਗ
ਹਾਂ।
ਉਹਨੂੰ ਪੁੱਛੋ ਪੁੱਛ ਲਗਾ।
ਥੱਲੇ।
दवाई दवाई का बड़ी ख्याल पड़ा, सौंफ वाली बड़ी इधर हाँ, बड़ी ये सेवा है, घाह को लागे नहीं रहना पड़ता है।
ਦਵਾਈ ਪਾਉਣੀ ਪੈਂਦੀ ਹੈ ਨਾ। ਘਾਹ ਨਹੀਂ ਰੱਖਣਾ ਲਾਗੇ।
ना ना भाई।
ਹੋਰ ਮੱਲ।
ਮੈਂ ਸਰਾਣਾ ਲਾਇਆ ਸੀ ਆਪਣਾ ਉਦੋਂ।
ਛਾਟ।
ਛਾੜ ਲਾਇਆ। ਅਸੀਂ ਪੰਜ ਛੇ ਜਣੇ ਨਾਲੇ ਭੂਆ ਦੇ ਮੁੰਡੇ ਆ ਗਏ। ਅਸੀਂ ਨਾ ਇਹ ਦੁਪਹਿਰੇ ਇੱਥੇ ਸੁੱਤੇ, ਅਸੀਂ ਵਾਹਵਾ ਨਾਖਾਂ ਤੋੜਦੀਆਂ। ਜਦੋਂ ਨਾਖਾਂ ਤੋੜਦੀਆਂ ਨਾ ਤਾਂ ਉਹਨੇ ਮਾਰੀ ਛਾਲ ਤੋਂ ਨਾਖ ਤੋਂ ਤਾਂ ਥੱਲੇ ਸੱਪ ਪਵਾ ਗਈ।
ਹਾਂ।
ਨਿਕਲ ਡਾਡਾ ਗਈ ਆ।
ਹਾਂ।
ਇਹ ਲੈ ਕੇ ਗਲੇਲਾ ਚੱਲ ਸਾਡੇ ਮਗਰ।
ਹਾਂ।
ਸੁਬਾਹ ਨਾ ਇਹ ਮਾਰ ਕੇ ਛਾਲਾਂ ਤੇ ਕਰਦਾ ਨਾ ਕਿ ਉਹ ਦਿਲ ਕੁੜੀ ਆ ਨਿੱਕੇ ਨਿੱਕੇ ਜਵਾਨੀ ਵਾਲੇ ਹਿਸਾਬ ਨਾਲ ਆ। ਤੇ ਇਹ ਆਖਣਾ ਆਜੋ, ਮੈਂ ਕਿਹਾ ਆਉਂਦਾ ਇਹ ਲੈ ਗਿਆ ਭੱਜ ਗਏ, ਬੜਾ ਰੌਲਾ।
ਹੁਣ ਤਾਂ ਨਹੀਂ ਕਰਦਾ ਨਾ ਚੋਰੀ ਕੋਈ ਹੋਣਾ।
नहीं सर, ਹੁਣ बड़ी नासी हो गया, बड़ा पंजाब में।
ਬਾਗ ਬੜੇ ਲੱਗ ਗਏ।
ਉਹ ਨਹੀਂ ਖਾ ਉਹ ਖਾਂਦਾ ਨਹੀਂ ਨਾ ਕੋਈ। ਪਹਿਲੇ ਗੱਲਾਂ ਨਹੀਂ ਰਹੀਆਂ ਤੇ।
ਭਾਜੀ ਦਿੱਲੀ ਜਾਂਦੀ ਜਾਂਦੀ ਆ, ਇਹਨਾਂ ਨੂੰ ਪੁੱਛੋ ਦਿੱਲੀ ਵਾਲੇ।
ਨਹੀਂ, ਹੋਰ ਚੀਜ਼ਾਂ ਚਾਜ਼ਾਂ 'ਚ ਪੈਂਦੀ ਹੋਊਗੀ।
चार पाँच महीना हो ही गया।
ਜੀ ਨਹੀਂ ਕਰਦਾ ਨਾਲ ਦੀ ਨੂੰ ਮਿਲਣ ਨੂੰ?
नहीं, जाने का तो जी करता है थोड़ा सा। अब अब बुढ़े का मेला तो देख कर फिर दस पंद्रह बीस हो जाएंगे।
ਕਿੰਨੇ ਚਿਰ ਨੂੰ ਜਾਣਾ ਜੀ?
जाना है, मेला वेला देख के फिर चले जाएंगे।
ਬਾਬੂ ਡੇਲਾ।
हाँ जी।
ਕਿੰਨੇ ਸਾਲ ਹੋ ਗਏ ਤੈਨੂੰ ਇੱਥੇ ਆਉਂਦੇ?
मेरा तो चाचा कम से कम पच्चीस साल हो गया यहाँ पे। हम लोग के चबाल में वहाँ चौक में दुकान है फेरी का, फल फ्रूट का लगता है।
ਉਹ ਚੌਂਕ ਦੇ ਵਿੱਚ ਖੱਬੇ ਹੱਥ।
हाँ जी, वो समोसे समोसे के नाम जरा समोसे।
ਤੇ ਦੁਨੀਆ ਦਾ ਉਹ ਖਿਡਾਰੀ
ਜਿਹਦੇ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈ, ਕਿਸੇ ਹੀਰੋ ਨਾਲ ਆ ਚੱਲਿਆ ਜਰਮਨਜੀਤ ਲੱਡਾ, ਬਲਪੁਰੀਆਂ ਦੀ ਧਰਤੀ ਦਾ ਵੱਡਾ ਮੱਲ ਕਬੱਡੀ ਦਾ। ਸਿੱਧਾ ਸਾਹਿਬ, ਗੱਲਾਂ ਇਹਦੀਆਂ ਕੈਨੇਡਾ ਵੀ ਹੋਏਗਾ, ਇਹਦੀਆਂ ਗੱਲਾਂ ਯੂਰਪ ਵੀ ਹੋਏਗਾ। ਆ Frandipuria ਗੋਪੀ ਦੇ ਲੱਡਾ, ਆ ਟੱਕਰ ਦਾ ਸਵਾਦ, ਆ ਟੱਕਰ ਦਾ ਸਵਾਦ। ਪਰ ਨਿਊਜ਼ੀਲੈਂਡ ਚਲੇ ਜਾਣਾ ਨੌਜਵਾਨ ਨੇ ਖੇਡਣ ਦੇ ਲਈ। ਇਹ ਟੌਪ ਦਾ ਜਾਫੀ ਆ ਸੁੱਗਾ ਸਾਹਿਬ।
ਇਹ ਖਾਨ ਧਾਣੀ ਵਾਲਾ ਜੱਫਾ ਲਾ ਕੇ ਲੋ ਜਰਮਨਜੀਤ ਸਿੰਘ ਲੱਡਾ ਬਲਪੁਰੀਆ। ਉਹ ਫਤਾਹਪੁਰੀਆ ਨੂੰ ਗੋਰੇ ਗੋਰੇ ਪਿਆਰ ਕਰਦੇ ਲਲਕਾਰਾ ਜਿਹਾ। ਆ ਚੱਕ ਦੇ ਫੇਰ ਗਰਾਊਂਡ ਫੇਰ ਜੱਫਾ ਦੋ ਹਜ਼ਾਰ ਦਾ, ਜੱਫਾ ਦੋ ਹਜ਼ਾਰ ਦਾ।
ਅਗਲੀ ਰੇਡ ਪਾਉਣ ਦੇ ਲਈ ਗਰਲਾਲ ਖਡੂਰ ਸਾਹਿਬ ਦੀ ਧਰਤੀ ਦਾ ਆ ਬੱਲੇ ਸ਼ੇਰ ਚੱਲਿਆ।
ਆਓ ਗੁਰਲਾਲ ਕਹਿੰਦੇ ਖਡੂਰ ਸਾਹਿਬ ਦੀ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਸਾਹਮਣੇ ਚਾਰ ਤਿਆਰ ਬਰ ਤਿਆਰ ਨੇ। ਉਧਰ ਦੋ ਹਜ਼ਾਰ ਲੱਗਾ ਫਰੰਦੀਪੁਰੀਏ ਗੋਪੀ ਦੇ ਜੱਫਿਆਂ ਦੇ। ਅੱਜ ਕਹਿੰਦੇ ਮਾਣ ਵਾਲੀ ਗੱਲ ਹੈ, ਸਾਡਾ ਭਰਾ ਕਹਿੰਦੇ ਪਿੰਦਰ ਭਲਵਾਨ ਜੀ ਤੇ ਨਾਲ ਸਾਡੇ ਅਨਮੋਲ ਅਨਮੋਲਪ੍ਰੀਤ ਸਿੰਘ ਜੀ ਆਸਟ੍ਰੇਲੀਆ, ਰਵਿੰਦਰ ਸਿੰਘ ਜੀ ਘੋਜੀ, ਕਾਸ਼ਦੀਪ ਸਿੰਘ ਜੀ ਆਸਟ੍ਰੇਲੀਆ ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਪਰ ਪੁਆਇੰਟ।
ਬਹੁਤ ਬਹੁਤ ਧੰਨਵਾਦ ਹੈ ਖੇਡ ਕਬੱਡੀ ਤਰਫੋਂ। ਬਈ ਸਾਡੇ ਜੈਦੀਪ ਢਿੱਲੋਂ ਜਿੰਮ ਵਾਲੇ ਵੀਰਾਂ ਦਾ ਸਤਿਕਾਰ ਹੈ। ਸੁਮਨ ਨਿਊਜ਼ੀਲੈਂਡ ਵੱਡੇ ਮਾਣ ਜਿਨ੍ਹਾਂ ਵੀਰਾਂ ਨੇ ਪੰਜਾਬੀ ਬੋਲਾਂ ਦੇ ਕੀਤੇ ਨੇ। ਆਹ ਦੇਖਾਂਗੇ ਜੱਪ ਕਬੱਡੀ ਪਾਉਂਦਾ, ਸਾਹਮਣੇ ਦੁਨੀਆ ਸਵਾਦ ਲੈਂਦੀ ਆ। ਆਹ ਦੇਖਾਂਗੇ ਰੇਡ ਤੇ ਜੱਫਾ, ਆਹ Frandipuria, Frandipuria, Frandipuria ਤੇ ਜੱਪ। ਆਹ ਟੱਕਰ ਦਾ ਦੁਨੀਆ ਨੇ ਨਜ਼ਾਰਾ ਲੈਣਾ, ਆਹ ਟੱਕਰ ਦਾ ਦੁਨੀਆ ਨੇ ਸਵਾਦ ਲੈਣਾ। ਇੱਕ ਪਾਸੇ ਜੱਪ, ਇੱਕ ਪਾਸੇ Frandipuria ਗੋਪੀ। ਜਦੋਂ ਗੋਪੀ
ਮੈਂ ਸਤਿਕਾਰ ਕਰਦਾ ਭੈਣ ਜੀ, ਤੁਸੀਂ ਲਾਓ ਚੱਕਰ, ਇਹ ਸਾਡੀ ਧੀ ਖੇਡ ਗਰਾਊਂਡ ਦਾ ਚੱਕਰ ਲਾਵੇਗੀ। ਉਧਰ ਫਰੰਦੀਪੁਰੀਏ ਦਾ ਮਾਣ ਸਤਿਕਾਰ ਸਾਡੇ ਬਹੁਤ ਸਤਿਕਾਰਯੋਗ ਹਰਪ੍ਰੀਤ ਸਿੰਘ ਜੀ ਲਾਡੀ, ਡੀਐਸਪੀ ਪੰਜਾਬ ਪੁਲਿਸ, ਇੰਟਰਨੈਸ਼ਨਲ ਪਹਿਲਵਾਨ, ਅਨੇਕਾਂ ਗੋਲਡ ਮੈਡਲ ਜਿਹਨਾਂ ਜਿੱਤ ਕੇ ਕਹਿੰਦੇ ਪੰਜਾਬ ਸਰਕਾਰ ਦੀ ਝੋਲੀ ਪਾਏ ਹੈ ਹਿੰਦੁਸਤਾਨ। ਲਵੀ ਫਰੰਦੀਪੁਰੀਆ, ਤੇਰਾ ਜੱਫਾ ਚਾਰ ਹਜ਼ਾਰ ਦਾ ਹੋ ਗਿਆ ਹੈ। ਸਾਡੇ ਸਤਿਕਾਰਯੋਗ ਰਵਿੰਦਰ ਸਿੰਘ ਜੀ ਘੋਜੀ, ਉਹਨਾਂ ਦੇ ਬੇਟੇ ਆਸਟ੍ਰੇਲੀਆ ਰਹਿੰਦੇ ਤੇ ਨਾਲ ਪਿੰਦਰ ਭਲਵਾਨ ਉਹਨਾਂ ਦੇ ਬੇਟੇ ਵੱਲੋਂ ਆਹ ਫਰੰਦੀਪੁਰੀਏ ਦਾ ਜੱਫਾ ਚਾਰ ਹਜ਼ਾਰ ਦਾ। ਸਾਡੇ ਵੱਲੋਂ ਵੀ ਕਹਿੰਦੇ
ਛੇ ਹਜ਼ਾਰ ਦਾ ਜੱਫਾ Frandipuria ਹੋਏ ਤਗੜਾ, ਹੋਏ ਤਗੜਾ। ਗੋਪੀ ਛੇ ਹਜ਼ਾਰ ਲਾ ਦਿੱਤਾ। ਪਿੰਦਰ ਭਲਵਾਨ ਰਵਿੰਦਰ ਮੋਦੀ ਹੋਇਆ, ਦੀਦਾਰ ਸਿੰਘ ਹੁਣਾਂ ਤੇ ਪੁਸ਼ਪਿੰਦਰ ਸਰਪੰਚ ਹੁਣਾਂ ਨੇ ਮਾਣ ਕਰ ਲਾ ਤੇਰਾ ਗੋਪੀ, ਗੋਪੀ, ਗੋਪੀ ਤੇ ਗੋਪੀ ਤੇ ਜਾਂ ਪੰਜ ਛੇ ਹਜ਼ਾਰ, ਛੇ ਹਜ਼ਾਰ ਦਾ ਜੱਫਾ। ਵਾਲਿਓ, ਦੁਨੀਆ ਹੈ ਜੁੜੀ ਹੋਈ ਲਾਈਵ ਵੀ ਬਜਾਨਾ ਟੀਵੀ ਦੇ ਨਾਲ ਤੇ ਪਿੰਦਰ ਭਲਵਾਨ ਹੁਣੇ ਸਾਡੇ ਤੇ ਵੱਡੇ ਮੱਲ ਆਏ, ਪਿੰਦਰ ਮੀਰਪੁਰੀ ਦੇ ਸਾਡੇ ਤੇ ਵੱਡੇ ਮੱਲ ਆਏ। ਆ ਦੇਖੋ ਗੋਪੀ, ਗੋਪੀ, ਗੋਪੀ।
ਛੇ ਹਜ਼ਾਰ, ਛੇ ਹਜ਼ਾਰ, ਛੇ ਹਜ਼ਾਰ ਇੱਕ, ਦੋ, ਛੇ ਹਜ਼ਾਰ ਇੱਕ, ਛੇ ਹਜ਼ਾਰ ਦੋ, ਛੇ ਹਜ਼ਾਰ ਇੱਕ, ਛੇ ਹਜ਼ਾਰ ਦੋ, ਛੇ ਹਜ਼ਾਰ ਇੱਕ, ਛੇ ਹਜ਼ਾਰ, ਛੇ ਹਜ਼ਾਰ, ਛੇ।
ਹਜ਼ਾਰ ਚੰਦਰ ਭਲਵਾਨ ਦੇ ਸੁਪੁੱਤਰ ਵੱਲੋਂ ਤੇ ਆਸ ਸਾਡੇ ਸਤਿਕਾਰਯੋਗ ਰਵਿੰਦਰ ਘੋਗੀ ਦੇ ਉਹਨਾਂ ਦੇ ਬੇਟੇ ਵੱਲੋਂ, ਇਹਨਾਂ ਵੱਲੋਂ ਦੋਨੋਂ ਚਾਰ ਹਜ਼ਾਰ। ਤੇਰਾ ਲਾਲ ਟਿੱਕੀ ਸੋਡਾ Frandipuria ਛੇ ਹਜ਼ਾਰ ਆ। ਪਰ ਤੱਕਦੇ ਕਹਿੰਦੇ ਜੱਟ ਇਸ ਦੇ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਵੱਧ ਆਇਆ ਇਹ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਦੇ ਮੁੱਕਣੀ ਹੈ।
ਗੱਲ ਜੱਫਿਆਂ ਦੇ ਮੁੱਕਣੀ ਹੈ। Frandipuria ਛੇ ਹਜ਼ਾਰ, ਛੇ ਹਜ਼ਾਰ ਤੇ ਇੱਕ ਆ ਬੱਲੇ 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 Frandipuria, Frandipuria, Frandipuria.
ਫਿਰ ਤੇਗਾ ਵੱਜਦਾ। ਜਦੋਂ ਉਤਲੀ ਬਾਡੀ ਹੈਵੀ ਲੱਗਦੀ ਆ, ਥੱਲੜੀ ਬਾਡੀ ਹਲਕੀ ਲੱਗਦੀ ਆ, ਫਿਰ ਤੇਗਾ ਨਹੀਂ ਵੱਜਦਾ। ਜੋ ਮੇਰਾ ਮੈਂ ਆਪਦੇ ਸਰੀਰ ਨੂੰ ਵੇਹਣਾ, ਅੱਗੇ ਮੈਂ ਰਨਿੰਗ ਕਰਦਾ ਨਾ, ਉਹ ਰਨਿੰਗ ਕਰਦਾ ਹੋਏ ਤਾਂ ਗੋਡਾ ਗੋਡਾ ਪੀੜ ਹੋਣ ਲੱਗ ਪਿਆ ਮੇਰਾ ਇੱਥੋਂ। ਉਦੋਂ ਦੀ ਦੌੜ ਰਨਿੰਗ ਹੀ ਛੁੱਟ ਗਈ ਹੈ, ਦੌੜ ਨਹੀਂ ਲਾਉਂਦਾ। ਤੇ ਮੈਨੂੰ ਮੈਨੂੰ ਚਾਹੀਦੀ ਰਨਿੰਗ। ਤੇ ਉਹ ਰਨਿੰਗ ਨਾਲ ਕੀ ਹੋਣਾ ਕਿ ਮਸਲ ਐਕਟੀਵੇਟ ਰਹਿੰਦੇ, ਮਸਲਾਂ ਦੇ ਵਿੱਚ ਪਾਵਰ ਰਹਿੰਦੀ ਆ। ਤੇ ਉਹ ਜਦੋਂ ਮੈਂ ਤੇਗਾ ਮਾਰਨਾ ਹੁੰਦਾ, ਇੱਕਦਮ ਬਾਡੀ ਜਾਂਦੀ ਹਲਕੀ ਰਹਿੰਦੀ ਆ। ਤੇ ਹੁਣ ਜਿਸ ਤਰ੍ਹਾਂ ਮਿਹਨਤ ਮੈਨੂੰ ਵੀਹ ਦਿਨ ਹੋ ਗਏ ਆ, ਵੀਹ ਤਾਂ ਮਹੀਨਾ ਹੀ ਹੋ ਗਿਆ ਵੀ ਉਹ ਜਿਸ ਤਰ੍ਹਾਂ ਮਿਹਨਤ ਨਹੀਂ ਲੱਗੀ ਗੋਡੇ ਦਾ ਕਰਕੇ, ਰਨਿੰਗ ਉਹਦੇ ਕਰਕੇ ਭਾਰਾ ਹੋ ਗਿਆ ਸਰੀਰ। ਹੁਣ ਇੱਕ ਨਾ ਬਾਡੀ ਉਤਲੀ ਲੱਗਦੀ ਵੀ ਬੜੀ ਡਬਲ ਆ, ਭਾਰਾ ਬੜਾ ਉੱਤੋਂ ਮੈਂ ਜ਼ਿਆਦਾ ਭਾਰਾ ਹੋ ਗਿਆ ਤੇ ਥੱਲਿਓਂ ਹੌਲਾ ਹੋ ਗਿਆ। ਉਹ ਬੰਦਾ ਚਾਹੀਦਾ ਥੱਲਿਓਂ ਭਾਰਾ, ਨੀਂਹ ਨੀਂਹ ਭਾਰੀ ਚਾਹੀਦੀ, ਉੱਤੋਂ ਹਲਕਾ ਚਾਹੀਦਾ। ਜਦੋਂ ਥੱਲਿਓਂ ਭਾਰਾ ਹੋਊਗਾ ਤੇ ਲੱਤਾਂ ਨੇ ਸਪੀਡ ਦੇਣੀ, ਇੱਕੇ ਦਮ ਲਾਰਾ ਮਾਰਨਾ। ਜਦੋਂ ਲਾਰਾ ਮਾਰਿਆ ਸਪੀਡ ਲੱਤਾਂ ਨੇ ਇੱਕੇ ਦਮ, ਉਹ ਅਗਲੇ ਬੰਦੇ ਨੂੰ ਜੱਜਮੈਂਟ ਨਹੀਂ ਹੋਣੀ, ਇੱਕੇ ਦਮ ਇੱਕੇ ਦਮ ਚੱਲ ਗਿਆ ਤੇਗਾ। ਹੁਣ ਜਦੋਂ ਮੈਂ ਤੇਗਾ ਲੈ ਕੇ ਜਾਊਂਗਾ ਵੀ ਤੇ ਬਾਡੀ ਅਗਲੇ ਬੰਦੇ ਨੇ ਜੱਜਮੈਂਟ ਕਰ ਲੈਣੀ, ਆਉਣ ਦਿਆ, ਉਹ ਡੱਕ ਲੈਂਦਾ ਆਹ ਚੀਜ਼। ਹਾਂ, ਹੁਣ ਜਦੋਂ ਮੈਂ ਦਸ ਪੰਦਰਾਂ ਦਿਨ ਦੌੜ ਲਾ ਲਈ, ਬਸ ਹੁਣ ਆਹ ਵਿਹਲੀਆਂ ਹੋ ਜਾਣੀਆਂ ਪੈਲੀਆਂ,
ਬਸ ਚੱਲੇਗਾ।
ਫਿਰ ਵੇਖੀ ਲੰਬੀ ਸਪ੍ਰਿੰਟ ਲੱਗੇ ਤੇ ਲੰਮੀ ਦੌੜ ਲੱਗੀ ਨਾ, ਫਿਰ ਐ ਹੋਏ ਨਾ ਸੈੱਟ। ਮੰਨ ਕੇ ਚੱਲ ਵੀ ਡੇਲੀ ਡੇਲੀ ਬੰਦੇ ਦਾ ਜ਼ੋਰ ਲੱਗੀ ਜਾਣਾ, ਰੋਜ਼ ਜ਼ੋਰ ਲੱਗੀ ਜਾਣਾ। ਤੇ ਰੋਜ਼ ਹੁਣ ਮੈਂ ਤੈਨੂੰ ਦੱਸਾਂ ਵੀ ਅੱਜ ਮੈਂ ਤਿੰਨ ਚਾਰ ਦਿਨ ਹੋ ਗਏ ਭੁੱਖ ਨਹੀਂ ਲੱਗਣ ਦੀ, ਵੀ ਜਿਸ ਤਰ੍ਹਾਂ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਗਰਮੀ ਪੈ ਗਈ ਅੰਦਰ।
ਇਹ ਤੇ ਗੱਲ ਹੈ, ਗਰਮੀ ਪੈ ਗਈ ਬਹੁਤ।
ਹੁਣ ਵੀ ਮਤਲਬ ਹੁਣ ਮੈਂ ਆਹ ਲਾ ਲਾ ਕਿ ਅੱਜ ਤੀਹ ਆ, ਹੁਣ ਸੱਤ ਨੂੰ ਖੇਡਣਾ ਆਪਦੇ ਪਿੰਡ, ਉਹਨੇ ਦਿਨ ਨਹੀਂ ਖੇਡਣਾ। ਹੁਣ ਬਾਬੇ ਬੁੱਢੇ ਵਾਲੀ ਸਾਈ ਫੜੀ ਪੰਜ ਤਰੀਕ ਨੂੰ, ਉਹਨਾਂ ਨੂੰ ਕਹਿਣਾ ਵੀ ਜੇ ਮੁੰਡੇ ਖਿਡਾ ਦੇਣਗੇ, ਨਹੀਂ ਤੇ ਨਹੀਂ ਖੇਡਿਆ ਨਹੀਂ ਜਾਣਾ, ਕਿਉਂਕਿ ਲੀੜੇ ਲਾਹ ਕੇ ਜਾਣ ਦਾ ਫਾਇਦਾ ਨਹੀਂ ਕੋਈ ਵਿੱਚ, ਕਿਉਂਕਿ ਜਿੰਨਾ ਚਿਰ ਸਰੀਰ ਹੀ ਨਹੀਂ ਚੱਲਣਾ। ਤੇ ਮੇਰਾ ਮੇਰਾ ਇਹ ਕੰਮ ਹੁੰਦਾ ਕਿ ਮੈਂ ਜਾਵਾਂ ਤੇ ਮੈਂ ਸੌ ਪਰਸੈਂਟ ਖੇਡਾਂ ਜਾ। ਆਹ ਚੀਜ਼ ਆ, ਇਹਨਾਂ ਨੂੰ ਘਲਾ ਦਾਂਗੇ ਵੀ ਇਹ ਚੱਲ ਜਾਣਗੇ, ਮੇਰੇ ਤੋਂ ਨਹੀਂ ਜਾਇਆ ਨਾ, ਸੈੱਟ ਨਹੀਂ ਸਰੀਰ।